ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਅੱਜ ਸੇਲ ਦੇ ਲਈ ਲੈ ਕੇ ਆਏ ਹਾਂ ਜੀ ਬਿਲਕੁਲ ਨਵਾਂ ਕੰਪਿਊਟਰ ਕਰਾਹਾ, ਯਾਨੀ ਕਿ laser land laveller. ਜੇਕਰ ਤੁਸੀਂ ਵੀ ਦੋਸਤੋ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ ਫੋਟੋਆਂ ਸਾਡੇ ਨੰਬਰ ਤੇ ਭੇਜ ਸਕਦੇ ਹੋ ਜੀ। ਗੱਲ ਕਰੀਏ ਕਰਾਹ ਦੀ ਤਾਂ ਇਹ 2023 ਮਾਡਲ ਹੈਗਾ ਜੀ, ਬਿਲਕੁਲ ਨਵਾਂ ਪਿਆ ਹੈਗਾ, ਸਿਰਫ 80 ਘੰਟਿਆਂ ਦੇ ਲਗਭਗ ਹੀ ਚੱਲਿਆ ਹੋਇਆ ਹੈਗਾ। ਇਹ ਗਹੀਰ ਕੰਪਨੀ ਵਾਲਿਆਂ ਦਾ ਬਣਿਆ ਹੋਇਆ ਜੀ, ਸਿਸਟਮ ਵੀ ਉਹਨਾਂ ਦਾ ਹੀ ਲੱਗਿਆ ਹੋਇਆ ਹੈਗਾ। ਬਾਕੀ ਤੁਸੀਂ ਇਹਦੀ ਕੰਡੀਸ਼ਨ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਸ਼ੋਅਰੂਮ ਕੰਡੀਸ਼ਨ ਹੈ ਜੀ। ਇਹਦੀ ਲੋਕੇਸ਼ਨ ਹੈਗੀ ਹੈ ਜੀ ਸ਼੍ਰੀ ਗੰਗਾ ਨਗਰ ਤੇ ਪਿੰਡ ਹੈਗਾ ਜੀ 24 ਓ ਬੂਟੀ ਵਾਲਾ, ਤਹਿਸੀਲ ਹੈਗੀ ਹੈ ਜੀ ਕਰਨਪੁਰ। ਇਹਦਾ ਰੇਟ ਹੈਗਾ ਜੀ 2,90,000 ਰੁਪਏ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਸ ਵੀਰ ਨੇ ਕਰਾਹ ਲੈਣਾ ਹੋਵੇ ਜਾਂ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦਾ ਹੋਵੇ, ਉਹ ਸਕਰੀਨ ਉੱਪਰ ਚੱਲ ਰਹੇ ਨੰਬਰ 96801 34267 ਤੇ ਸੰਪਰਕ ਕਰ ਸਕਦਾ ਜੀ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਡੇ ਲਈ ਹੋਰ ਖੇਤੀਬਾੜੀ ਨਾਲ ਰਿਲੇਟਡ ਸਾਧਨ ਲੈ ਕੇ ਆ ਸਕੀਏ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।